ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸੋ ਅੱਜ ਅਸੀਂ ਸਕੂਲ ਤੋਂ ਬੱਚਿਆਂ ਦਾ ਟੂਰ ਲੈ ਕੇ ਜਾ ਰਹੇ ਹਾਂ ਜੀ ਗੁਰਧਾਮਾਂ ਦੇ ਦਰਸ਼ਨ ਕਰਨ ਵਾਸਤੇ, ਜਿਸ ਤਰ੍ਹਾਂ ਕਿ ਮਾਛੀਵਾੜਾ ਸਾਹਿਬ, ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ ਆਦਿਕ ਗੁਰਧਾਮਾਂ ਦੇ ਦਰਸ਼ਨ ਦੀਦਾਰੇ ਕਰਨੇ ਨੇ। ਅਸੀਂ ਜਾ ਰਹੇ ਹਾਂ ਯਾਤਰਾ ਤੇ, ਤੇ ਆ ਸਾਡੇ ਬੱਚੇ ਬਿਲਕੁਲ ਤਿਆਰ, ਜਿੰਨਾ ਮੂੰਹ ਲੁਕਾਉਣਾ ਲੁਕਾ ਸਕਦਾ, ਕੋਈ ਪ੍ਰੋਬਲਮ ਨਹੀਂ। ਲਓ ਜੀ, ਮਨਰੀਤ ਕੌਰ, ਮਨਦੀਪ ਕੌਰ ਤੇ ਤੇਰਾ ਨਾਂ ਕੀ ਨੇ? ਤੇ ਆ ਆਪਾਂ ਆ ਜੋਬਨ ਸਰ, ਆ ਸ਼ਬਦਦੀਪ ਸਿੰਘ। ਹਾਂ ਹਾਂ, ਸ਼ਾਬਾਸ਼। ਬੱਸ ਭਰੀ ਹੈ ਖੱਚਾ ਖੱਚ। ਗੁਰੂ ਅਰਜਨ ਦੇਵ ਮਹਾਰਾਜ ਦੇ ਨਾਂ ਤੇ ਗੇਟ, ਇੱਥੇ ਆਣ ਕੇ ਖਲੋ ਗਈ ਸਾਡੀ ਬੱਸ। ਡਰਾਈਵਰ ਕਹਿੰਦਾ ਮੈਂ ਪੀਣੀ ਚਾਹ। ਉਹ ਸਾਡੀਆਂ ਸਵਾਰੀਆਂ ਰਹੀਆਂ ਆ। ਤੇ ਇਧਰ ਸੂਰਜ ਦੇਵਤਾ ਚੜ ਗਿਆ। ਓ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਾਰੇ ਵਿਦਿਆਰਥੀ, ਅਧਿਆਪਕ, ਮੈਨੇਜਮੈਂਟ, ਪ੍ਰਿੰਸੀਪਲ ਮੈਡਮ ਸਾਰੇ ਹੀ ਅਸੀਂ ਇਸ ਬੱਸ ਵਿੱਚ ਸਵਾਰ ਹਾਂ। ਤੇ ਆਹ ਜਿਹੜੀ ਬੱਚੀ ਹੈ ਅੱਜ ਨੇ ਹੱਥ ਵਿੱਚ ਖਾਣ ਪੀਣ ਵਾਲਾ ਸਮਾਨ ਫੜਿਆ, ਮਨਰੀਤ ਕੌਰ। ਇਹ ਜਿਹੜਾ ਟੂਰ ਜਾ ਰਿਹਾ, ਇਹ ਸੋਚ ਇਸ ਬੱਚੀ ਦੀ ਸੀ। ਇਸ ਨੇ ਮੈਨੂੰ ਆਖਿਆ ਕਿ ਸਰ ਆਪਾਂ ਗੁਰਧਾਮਾਂ ਦੇ ਦਰਸ਼ਨ ਕਰਨ ਚੱਲੀਏ, ਤਾਂ ਮੈਂ ਜਾ ਕੇ ਪ੍ਰਿੰਸੀਪਲ ਮੈਡਮ ਨਾਲ ਗੱਲ ਕੀਤੀ ਤੇ ਉਹਨਾਂ ਨੇ ਹਾਂ ਕਰਤੀ। ਤਾਂ ਸੋ ਅੱਜ ਅਸੀਂ ਇਹਦੇ ਕਰਕੇ ਦਰਸ਼ਨ ਕਰਨ ਜਾ ਰਹੇ ਹਾਂ। ਸਵਾਗਤ ਹੈ ਜੀ ਸਾਰਿਆਂ ਦਾ। ਅਸੀਂ ਆ ਗਏ ਜੀ ਗੁਰਦੁਆਰਾ ਚਰਨ ਕਮਲ ਸਾਹਿਬ ਮਾਛੀਵਾੜਾ ਸਾਹਿਬ, ਮਾਛੀਵਾੜਾ, ਜਿੱਥੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਾਛੀਵਾੜੇ ਜੰਗਲਾਂ ਦੇ ਵਿੱਚ ਆਣ ਕੇ ਟਿੰਡ ਦਾ ਸਰਾਣਾ ਲਾ ਕੇ ਗੁਰੂ ਸਾਹਿਬ ਨੇ ਆਰਾਮ ਕੀਤਾ ਸੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਮੇਰੇ ਨਾਲ ਹੈ ਸ਼ਬਦਦੀਪ ਸਿੰਘ, ਤੇ ਇੱਧਰ ਹੈ ਸਾਡੇ ਸਕੂਲ ਦੇ ਵਿਦਿਆਰਥੀ ਤੇ ਟੀਚਰ ਸਾਹਿਬਾਨ, ਅਧਿਆਪਕ ਸਾਹਿਬਾਨ, ਤੇ ਸਾਰੇ ਗੁਰਧਾਮਾਂ ਦੇ ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ। ਅੱਜ ਆਪਾਂ ਆਏ ਆ ਮਾਛੀਵਾੜੇ ਚਰਨ ਕਮਲ ਸਾਹਿਬ, ਤੇ ਚਲੋ ਅੱਗੇ ਜਾ ਕੇ ਦੀਦਾਰ ਕਰਦੇ ਆ। ਜਦੋਂ ਚਮਕੌਰ ਦੀ ਗੜ੍ਹੀ ਵਿੱਚੋਂ ਗੁਰੂ ਸਾਹਿਬ ਪੰਜਾਂ ਸਿੰਘਾਂ ਦੇ ਕਹਿਣ ਤੇ ਬਾਹਰ ਆਏ ਸੀ, ਨਾਲ ਤਿੰਨ ਸਿੰਘ ਸਨ, ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਤੇ ਭਾਈ ਮਾਨ ਸਿੰਘ।
ਤੇ ਉੱਥੋਂ ਗੁਰੂ ਸਾਹਿਬ ਸਿੱਧਾ ਇਸ ਸਥਾਨ ਤੇ ਆਏ ਸੀ। ਇਹ ਸੀ ਮਾਛੀਵਾੜੇ ਦੇ ਜੰਗਲ, ਤੇ ਇਹ ਕੋਈ ਗੁਲਾਬਾ ਤੇ ਪੰਜਾਬਾ ਦੋ ਭਰਾ ਸਨ, ਉਹਨਾਂ ਦੀ ਇਹ ਜਗ੍ਹਾ ਸੀ, ਉਹਨਾਂ ਦਾ ਇਹ ਬਾਗ ਸੀ। ਇੱਥੇ ਆਣ ਕੇ ਗੁਰੂ ਸਾਹਿਬ, ਇੱਥੇ ਇੱਕ ਖੂਹ ਆ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਉਸ ਖੂਹ ਤੋਂ ਪਾਣੀ ਪੀ ਕੇ ਤੇ ਉਸੇ ਖੂਹ ਦੀ ਜਿਹੜੀ ਟਿੰਡ 'ਚ ਪਾਣੀ ਪੀਤਾ, ਉਹੀ ਟਿੰਡ ਦਾ ਸਿਰਹਾਣਾ ਲੈ ਕੇ ਗੁਰੂ ਸਾਹਿਬ ਨੇ ਵਿਸ਼ਰਾਮ ਕੀਤਾ। ਤੇ ਇੱਥੇ ਹੀ ਗੁਰੂ ਸਾਹਿਬ ਨੇ ਉਹ ਸ਼ਬਦ ਉਚਾਰਨ ਕੀਤਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਤੁਧ ਬਿਨ ਰੋਗ ਰਜਾਈਆਂ ਦਾ ਉੱਡਣ, ਨਾਗ ਨਿਵਾਸਾਂ ਦੇ ਰਹਿਣਾ।
ਜ਼ਮਾਨਾ ਤੇ ਉਹੀ ਆ ਨਾ।
ਜ਼ਮਾਨਾ ਉਹੀ ਆ। ਆ ਜੋੜਾ ਘਰ। ਹੁਣ ਇੱਥੇ ਬਹੁਤ ਵਸੋਂ ਹੋ ਚੁੱਕੀ ਏ, ਬਹੁਤ ਕੁਝ ਬਣ ਚੁੱਕਾ ਏ, ਪਰ ਜਦੋਂ ਗੁਰੂ ਸਾਹਿਬ ਇੱਥੇ ਆਏ ਸਨ ਉਦੋਂ ਇਹ ਮਾਛੀਵਾੜੇ ਦਾ ਜੰਗਲ ਵੱਜਦਾ ਸੀ, ਸਾਰਾ ਜੰਗਲ ਹੀ ਸੀ। ਤੇ ਇਹ ਜਿਹੜਾ ਤੁਹਾਨੂੰ ਜਿਸ ਤਰ੍ਹਾਂ ਪਹਿਲਾਂ ਵੀ ਕਿਹਾ ਕਿ ਇੱਕ ਬਾਗ ਸੀ ਕਿਸੇ ਗੁਲਾਬੇ ਦਾ ਤੇ ਪੰਜਾਬੇ ਦਾ। ਤੂੰ ਜਿੱਤਣ ਨਹੀਂ ਗਈ ਕਿਤੇ, ਦੋ ਵਾਰ-ਵਾਰ ਉਂਗਲਾਂ ਕਰਦੀ ਫਿਰਦੀ ਆ। ਹੈਂ? ਇਹ ਵਲੌਗ ਸਾਰਿਆਂ ਨੇ ਸ਼ੇਅਰ ਕਰਨਾ ਵਾ।
ਹਾਂਜੀ ਸਰ।
ਠੰਡਾ ਜਲ ਛਕੋ,
ਓਏ ਕੁਛ ਨਹੀਂ, ਹੱਥ ਨਹੀਂ ਖਾਣਾ। ਚੀਜ਼ੀ ਖਾਣੀ
ਠੰਡਾ ਜਲ।
ਹੈ? ਚੀਜ਼ੀ ਖਾਣੀ?
ਚੀਜ਼ੀ ਨਹੀਂ ਖਾਣੀ, ਇਹ ਰੋਟੀ ਖਾਵਾਂਗੇ ਆਪਾਂ। ਚੱਲेंगे, ਪ੍ਰਸ਼ਾਦ ਕੜਾਹ ਕਰਾਂਗੇ। ਗੁਰਦੁਆਰਾ ਚਰਨ ਕਮਲ ਸਾਹਿਬ ਬੁਕਿੰਗ ਦਫ਼ਤਰ, ਸਤਿਗੁਰੂ ਰਾਮਦਾਸ। ਇਧਰ ਕੜਾਹ ਪ੍ਰਸ਼ਾਦ, ਇਧਰ ਪੁੱਤ। ਚਲੋ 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 ਚਲੋ, ਸ਼ਬਦ ਲੈ ਲਾ, ਫੜ ਫੜ ਪ੍ਰਸ਼ਾਦ। ਚਲ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਭੋਗ ਲਵਾ ਕੇ ਅਸੀਂ ਦਰਬਾਰ ਦੇ ਅੰਦਰ ਚੱਲੇ ਹਾਂ। ਆ ਬਾਹਰ ਤਸਵੀਰ ਲੱਗੀ ਹੈ, ਵੈਸੇ ਮੈਂ ਤਸਵੀਰਾਂ ਦੇ ਖਿਲਾਫ ਹਾਂ। ਇਹ ਉਹ ਚੀਜ਼ ਬਣਾਈ ਆ ਜਦੋਂ ਗੁਰੂ ਸਾਹਿਬ ਇੱਥੇ ਆਣ ਕੇ ਵਿਸ਼ਰਾਮ ਕੀਤਾ ਸੀ ਗੁਰੂ ਸਾਹਿਬ ਨੇ। ਸੋ ਹੁਣ ਅੰਦਰ ਜਾ ਰਹੇ ਹਾਂ ਤੇ ਅੰਦਰ ਸ੍ਰੀ ਸੁਖਮਨੀ ਸਾਹਿਬ ਦੇ ਜਾਪ ਚੱਲ ਰਹੇ ਨੇ, ਜੋ ਬੀਬੀਆਂ ਸੇਵਾ ਨਿਭਾ ਰਹੀਆਂ ਨੇ।
ਈਸ਼ ਨ ਪਾਈ। ਜੈ ਮਹਾ ਭਿਆਨਕ ਦੂਤ ਜਮ ਦਲੈ, ਜੈ ਮੁਸ਼ਕਲ ਹੋਵੈ ਅਤ ਭਾਰੀ। ਜਨਕ ਪੁਨੈ ਚਰਨ ਕਰਤ ਮਹੀਧਰੈ, ਗੁਰਮੁਖ ਨਾਮ ਜਪ।
ਸਾਰੇ ਵਿਦਿਆਰਥੀ ਨਤਮਸਤਕ ਹੋ ਰਹੇ ਨੇ ਗੁਰੂ ਸਾਹਿਬ ਨੂੰ। ਰਾਜਵੀਰ ਸਿੰਘ ਸਰ ਵੀ ਸਾਡੇ ਜਿਹੜੇ ਨਾਲ ਹੀ ਆਏ ਨੇ, ਡਾਇਰੈਕਟਰ ਨੇ ਸਕੂਲ ਦੇ। ਸੋ ਸਾਰੇ ਬੱਚੇ ਆਪਣੀ ਵਰਦੀ ਵਿੱਚ ਆਏ ਨੇ। ਇਹ ਅਸਥਾਨ ਦੇ ਦਰਸ਼ਨ ਕਰ ਰਹੇ ਹਾਂ ਆਪਾਂ ਗੁਰੂ ਸਾਹਿਬ ਦੇ। ਤੇ ਇਧਰਲੇ ਬੰਨੇ ਜਿਹੜੀਆਂ ਬੀਬੀਆਂ ਉਹ ਸੁਖਮਨੀ ਸਾਹਿਬ ਦੇ ਜਾਪ ਦੀ ਸੇਵਾ ਕਰ ਰਹੀਆਂ ਨੇ।
ਨਾਮ ਜਨ ਕੀ ਵਡਿਆਈ।
ਹਰ ਕੇ ਨਾਮ ਜਨ ਸੋਭਾ ਪਾਈ, ਆਪ ਪ੍ਰਭ ਦੀਨਾ,
ਹਰ ਜਨ ਕੇ ਓਟ ਸਥਾਈ।
ਹਰ ਪ੍ਰਤਾਪ ਜਨ ਅਵਰ ਨਾ ਜਾਣੀ।
ਓਤ ਪੋਤ ਜਨ ਹਰਿ ਰਸ।
ਕਰੋ ਪਿਆਰਿਓ ਦੀਦਾਰੇ। ਇਹ ਉਹ ਜੰਡ ਦਾ ਰੁੱਖ ਹੈ ਜਿਹਦੇ ਥੱਲੇ ਗੁਰੂ ਕਲਗੀਧਰ ਸੱਚੇ ਪਾਤਸ਼ਾਹ ਟਿੰਡ ਦਾ ਸਰ੍ਹਾਣਾ ਲਾ ਕੇ ਲੰਮੇ ਪਏ ਸੀ, ਵਿਸ਼ਰਾਮ ਕੀਤਾ ਸੀ ਕਦੇ। ਸੋ ਇਸ ਸਥਾਨ ਤੇ ਖਲੋ ਕੇ ਦਾਸ ਨੇ ਸਾਰੇ ਵਿਦਿਆਰਥੀਆਂ ਨੂੰ ਇਸ ਜਗ੍ਹਾ ਦਾ ਜਿਹੜਾ ਇਤਿਹਾਸ ਸੀ ਉਹ ਤੋਂ ਜਾਣੂ ਕਰਵਾਇਆ, ਇਸ ਜੰਡ ਦਾ ਇਤਿਹਾਸ, ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ। ਤੇ ਸਾਰੇ ਵਿਦਿਆਰਥੀਆਂ ਨੇ ਬੜੇ ਪਿਆਰ ਨਾਲ ਸੁਣਿਆ, ਅਧਿਆਪਕ ਸਾਹਿਬਾਨ ਵੀ, ਹੋਰ ਵੀ ਇਹ ਜਿਹੜੀ ਸੰਗਤ ਇੱਥੋਂ ਵਿਚਰ ਰਹੀ ਸੀ ਉਹਨਾਂ ਨੇ ਵੀ ਖਲੋ ਕੇ ਇਤਿਹਾਸ ਸੁਣਿਆ। ਤੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਇਸ ਸਥਾਨ ਤੇ ਖਲੋ ਕੇ ਅਸੀਂ ਕਿਸੇ ਨੂੰ ਇਤਿਹਾਸ ਦੱਸਿਆ।
ਹੁਣ ਜੰਗਲ ਨਹੀਂ, ਹੁਣ ਤੇ ਇਸ ਜੰਗਲ ਵਿੱਚ ਉਹ
ਤੇ ਗੁਰੂ ਸਾਹਿਬ ਕਿਰਪਾ ਕਰਨ, ਇਸੇ ਤਰ੍ਹਾਂ ਜਿਹੜੇ ਆਪਣੇ ਸੇਵਾ ਜਿਹੜੀ ਆਪਣੀ ਉਹ ਲੈਂਦੇ ਰਹਿਣ, ਅਸੀਂ ਸੇਵਾ ਕਰਦੇ ਰਹੀਏ।
ਉਸ ਖੂਹ ਤੋਂ ਮਾਲਾ ਚੱਲਦੀ ਨਹੀਂ ਜਿਹੜੀ, ਪਤਾ ਨਹੀਂ ਤੁਹਾਨੂੰ, ਉਹ ਮਾਲਾ ਦੇ ਨਾਲ ਜਿਹੜਾ ਪਾਣੀ ਭਰ ਭਰ ਕੇ ਹੁੰਦਾ ਨਾ, ਉਹਨੂੰ ਟਿੰਡ ਕਹਿੰਦੇ ਆ।
ਜਦੋਂ ਗੁਰੂ ਸਾਹਿਬ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਤਾੜੀ ਮਾਰ ਕੇ ਨਿਕਲੇ ਸਨ, ਉਹਨਾਂ ਦੇ ਨਾਲ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ ਵੀ ਬਾਹਰ ਆਏ ਸਨ ਤੇ ਚਾਰ ਦਸ਼ਾਵਾਂ ਵਿੱਚ ਅਲੱਗ-ਅਲੱਗ ਨਿਕਲੇ ਸਨ ਚਾਰੇ ਗੁਰੂ ਸਾਹਿਬ ਸਮੇਤ। ਤਾਂ ਇਸ ਸਥਾਨ ਤੇ ਆਣ ਕੇ ਹੀ ਉਹ ਜਿਹੜੇ ਤਿੰਨ ਤਿੰਨ ਸਿੰਘ ਸਨ ਉਹ ਗੁਰੂ ਸਾਹਿਬ ਨੂੰ ਮਿਲੇ ਨਹੀਂ ਸੀ, ਕਿਉਂਕਿ ਗੁਰੂ ਸਾਹਿਬ ਨੇ ਦੱਸਿਆ ਸੀ ਕਿ ਤਾਰੇ ਦੀ ਸੇਧ ਤੇ ਫਲਾਨੇ ਫਲਾਨੇ ਟਿਕਾਣੇ ਤੇ ਆਪਾਂ ਜਾ ਕੇ ਮਿਲਣਾ। ਤੇ ਗੁਰੂ ਸਾਹਿਬ ਨੂੰ ਉਹ ਜਿਹੜੇ ਸਿੱਖ ਸੀ ਇੱਥੇ ਆਣ ਕੇ ਮਿਲੇ। ਇਹ ਜਿਹੜਾ ਖੂਹ ਹੈ ਸਾਧ ਸੰਗਤ, ਇਸ ਖੂਹ ਦੇ ਉੱਤੋਂ ਮੇਰੇ ਕਲਗੀਆਂ ਵਾਲੇ ਪਿਤਾ ਨੇ ਜਲ ਛਕਿਆ ਸੀ ਉਦੋਂ ਆਣ ਕੇ। ਆਹ ਤੁਹਾਨੂੰ ਨਜ਼ਰ ਆ ਰਹੀਆਂ ਟਿੰਡਾਂ, ਇਹਨੂੰ ਕਹਿੰਦੇ ਆਪਾਂ ਟਿੰਡਾਂ ਖੂਹ ਦੀਆਂ। ਸੋ ਇੱਥੋਂ ਪਾਣੀ ਦੀ ਟਿੰਡ ਭਰ ਕੇ ਗੁਰੂ ਸਾਹਿਬ ਨੇ ਪੀਤੀ, ਇੱਥੇ ਇਸ਼ਨਾਨ ਵੀ ਕੀਤਾ ਗੁਰੂ ਸਾਹਿਬ ਨੇ, ਜਿਹੜੇ ਸਾਨੂੰ ਇਤਿਹਾਸਕ ਸਰੋਤ ਦੱਸਦੇ ਨੇ। ਤੇ ਇੱਥੋਂ ਪਾਣੀ ਲੈ ਕੇ ਤੇ ਉਸ ਸਥਾਨ ਤੇ ਜਾ ਕੇ ਜਿਹੜਾ ਤੁਹਾਨੂੰ ਜੰਡ ਵਿਖਾਇਆ, ਉੱਥੇ ਜਾ ਕੇ ਗੁਰੂ ਸਾਹਿਬ ਨੇ ਵਿਸ਼ਰਾਮ ਕੀਤਾ। ਇਹ ਸਾਰਾ ਇਤਿਹਾਸ ਲਿਖਿਆ ਹੈ। ਨੌ ਪੋਹ ਨੂੰ ਗੁਰੂ ਸਾਹਿਬ ਇੱਥੇ ਪਹੁੰਚੇ ਨੇ। ਤੇ ਜਿਹੜਾ ਪਹਿਲਾਂ ਵੀ ਤੁਹਾਨੂੰ ਦੱਸਿਆ ਕਿ ਗੁਲਾਬਾ ਗੁਲਾਬਾ ਤੇ ਪੰਜਾਬਾ ਇਹ ਦੋ ਭਰਾ ਸਨ ਜਿਨ੍ਹਾਂ ਦਾ ਇਹ ਬਾਗ ਸੀ ਇੱਥੇ, ਇਸ ਜੰਗਲ ਵਿੱਚ ਇਹ ਬਾਗ ਸੀ।
ਤੇ ਉਹਨਾਂ ਨੇ ਆਣ ਕੇ ਬਾਅਦ ਵਿੱਚ ਗੁਰੂ ਸਾਹਿਬ ਦੀ ਸੇਵਾ ਕੀਤੀ ਤੇ ਗੁਰੂ ਸਾਹਿਬ ਨੂੰ ਆਪਣੇ ਘਰ ਵੀ ਖੜਿਆ ਸੀ।
ਸੋਹਣੇ ਸੁੰਦਰ ਦਸਤਾਰਿਆਂ ਵਾਲੇ ਸੂਰਬੀਰ ਮੈਂ ਦੇਖੇ ਨੇ, ਸੰਤ ਸਿਪਾਹੀ ਦੇਖੇ ਨੇ, ਬਾਗ ਵਿੱਚ ਆਏ ਨੇ। ਭਾਈ ਗੁਲਾਬਾ, ਭਾਈ ਪੰਜਾਬਾ ਉਸੇ ਵੇਲੇ ਹੀ ਗੁਰੂ ਹਜ਼ੂਰੀ ਵਿੱਚ ਆਏ, ਸਤਿਗੁਰੂ ਦਾ ਦੀਦਾਰ ਕੀਤਾ, ਸਾਰੀ ਵਾਰਤਾ ਸੁਣੀ ਤੇ ਗੁਰੂ ਸਵਾਰਿਓ ਬਹੁਤ ਹੀ ਮਨ ਹੀ ਮਨ ਕਰਕੇ ਪੀੜਾ ਹੋਈ, ਬੇਨਤੀ ਕੀਤੀ ਘਰ ਚੱਲੋ। ਸਤਿਗੁਰੂ ਕਹਿਣ ਲੱਗੇ ਸ਼ਾਮ ਨੂੰ ਚੱਲਾਂਗੇ। ਬਹੁਤ ਅਦਬ ਨਾਲ ਫਿਰ ਗੱਡੇ ਤੇ ਬਿਠਾ ਕੇ ਸਤਿਗੁਰੂ ਜੀ ਨੂੰ ਸ਼ਾਮ ਦੇ ਨਿਤਨੇਮ ਤੋਂ ਬਾਅਦ ਗੁਰੂ ਪਾਤਸ਼ਾਹ ਜੀ ਨੂੰ ਆਪਣੇ ਘਰ ਭਾਈ ਗੁਲਾਬਾ, ਭਾਈ ਪੰਜਾਬਾ ਲੈ ਕੇ ਗਏ।
ਇਹ ਆ ਪਿਆਰਿਓ ਉਹ ਚੀਜ਼ ਜਿਹਦੇ ਨਾਲ ਖੂਹ ਦੀਆਂ ਟਿੰਡਾਂ ਜਿਹੜੀਆਂ ਘੁਮਾਈਆਂ ਜਾਂਦੀਆਂ ਨੇ। ਗੁਰੂ ਕੇ ਲੰਗਰ ਦੇ ਅੰਦਰ ਜਾ ਕੇ ਲੰਗਰ ਪ੍ਰਸ਼ਾਦਾ ਛਕ ਕੇ ਤੇ ਰਵਾਨਾ ਹੋਵਾਂਗੇ ਅੱਗੇ ਨੂੰ ਜੀ। ਢਿੱਡ ਨਾ ਪਈਆਂ ਰੋਟੀਆਂ ਤੇ ਸਭੇ ਗੱਲਾਂ ਖੋਟੀਆਂ, ਪਹਿਲਾਂ ਪੇਟ ਪੂਜਾ ਤੇ ਫਿਰ ਕੰਮ ਦੂਜਾ। ਤੇ ਇਸ ਕਰਕੇ ਅਸੀਂ ਆਏ ਹਾਂ ਜੀ ਗੁਰੂ ਕੇ ਲੰਗਰ ਵਿੱਚ ਲੰਗਰ ਛਕਣ। ਅਸੀਂ ਦਰਸ਼ਨ ਕਰ ਲਏ ਨੇ ਗੁਰੂ ਘਰ ਦੇ ਤੇ ਹੁਣ ਅਸੀਂ ਅਗਲੇ ਪੜਾਅ ਵੱਲ ਵਧ ਰਹੇ ਹਾਂ ਤੇ ਅਗਲੇ ਪੜਾਅ ਵਿੱਚ ਮਿਲਦੇ ਜਾ ਕੇ। ਇੱਥੋਂ ਦਾ ਵਲੌਗ ਇੱਥੇ ਹੀ ਸਮਾਪਤ ਹੁੰਦਾ ਤੇ ਅਗਲਾ ਵਲੌਗ ਤੁਹਾਨੂੰ ਅਗਲੇ ਪੜਾਅ ਤੇ ਜਾ ਕੇ ਜਿਹੜਾ ਵਿਖਾਵਾਂਗੇ। ਧੰਨਵਾਦ ਸਾਰਿਆਂ ਦਾ।
ਬਾਏ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।